ਸਰਪੰਚ ਸਾਹਿਬ, ਦੱਸਿਓ, ਜਿਹੜਾ ਧਰਨਾ ਲੱਗਾ ਹੋਇਆ, ਪ੍ਰਸ਼ਾਸਨ ਵੀ ਆਇਆ ਸੀ, ਠੇਕੇਦਾਰ ਵੀ ਆਇਆ ਸੀ, ਕੀ ਕੁਛ ਗੱਲਬਾਤ ਹੋਈ ਹੈ?
ਅੱਜ ਜਿਹੜੀ ਗੱਲਬਾਤ ਸੀਗੀ, ਮੰਨ ਲਓ ਉਹਨਾਂ ਨੂੰ ਵੀਹ ਦਿਨ ਦੇ ਸਮੇਂ ਤੋਂ ਬਾਅਦ ਵੀ ਦਸ ਦਿਨ ਸਮਾਂ ਉੱਪਰ ਹੋ ਗਿਆ, ਜਿਹੜਾ ਸਤਾਈ ਤਰੀਕ ਨੂੰ ਉਹਨਾਂ ਨੇ ਮੰਨ ਲਓ ਸਤਾਈ ਤੱਕ ਸਾਡਾ ਸਮਾਂ ਲਿਆ ਸੀ, ਸਤਾਈ ਨੌ ਤੱਕ, ਤੇ ਅੱਜ ਛੇ ਦਸ ਹੋ ਗਈ ਆ। ਤਾਂ ਲਿਖਤੀ ਸਾਡੇ ਕੋਲ ਪ੍ਰੂਫ ਆ, ਤੇ ਅੱਜ ਉਹ ਜਿਹੜਾ ਠੇਕੇਦਾਰ ਉਸ ਆਪਣੇ ਲਿਖਤੀ ਪ੍ਰੂਫ ਤੋਂ ਵੀ ਮੁੱਕਰ ਗਿਆ ਤੇ ਹੋਰ ਸਮਾਂ ਮੰਗ ਰਿਹਾ, ਜਦ ਕਿ ਅਸੀਂ ਉਹਨਾਂ ਨੂੰ ਬਾਰ-ਬਾਰ ਸਮਾਂ ਦਿੱਤਾ ਆ। ਪਰ ਪੁਲਿਸ ਪ੍ਰਸ਼ਾਸਨ ਆਈ ਆ, ਪੁਲਿਸ ਪ੍ਰਸ਼ਾਸਨ ਨੇ ਵੀ ਕੋਈ ਠੋਸ ਰਣਨੀਤੀ ਨਹੀਂ ਤਿਆਰ ਕੀਤੀ ਵੀ ਇਸ ਫੈਸਲੇ ਨੂੰ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਇਹ ਠੇਕਾ ਬੰਦ ਕਰ ਦਿਓ, ਪੰਦਰਾਂ ਤਰੀਕ ਤੱਕ ਇਲੈਕਸ਼ਨ 'ਚ ਅਸੀਂ ਬਿਜੀ ਹਾਂ, ਪੰਦਰਾਂ ਤੱਕ ਉਸ ਤੋਂ ਬਾਅਦ ਸਾਨੂੰ ਕੋਈ ਜਗ੍ਹਾ ਮਿਲਦੀ ਆ ਤਾਂ ਹੋਰ ਲੋਕੇਸ਼ਨ ਚੇਂਜ ਕਰੋ। ਜਿਹੜਾ ਸਾਡਾ ਸੱਤ ਨੂੰ ਫੈਸਲਾ ਹੋਇਆ ਵੀ ਵੀਹ ਦਿਨ ਦਾ ਸਮਾਂ ਸੀ ਵੀ ਅਸੀਂ ਲੋਕੇਸ਼ਨ ਵੀਹ ਦਿਨ ਦੇ ਸਮੇਂ ਦੇ ਵਿੱਚ ਵਿੱਚ ਅਸੀਂ ਲੋਕੇਸ਼ਨ ਚੇਂਜ ਕਰ ਲਵਾਂਗੇ, ਸਾਨੂੰ ਵੀਹ ਦਿਨ ਦਾ ਸਮਾਂ ਮੰਗਿਆ ਉਹਨਾਂ ਨੇ। ਅਸੀਂ ਔਰ ਵੀਹ ਦਿਨ ਦਾ ਦਿੱਤਾ, ਪਹਿਲਾਂ ਦਸ ਦਿਨ ਦਾ ਦਿੰਦੇ ਸੀ, ਫਿਰ ਵੀਹ ਦਿਨ ਦਾ ਸਮਾਂ ਦਿੱਤਾ, ਪਰ ਉਹਨੇ ਵੀਹ ਦਿਨਾਂ ਦੇ ਵਿੱਚ ਵੀ ਕੁਛ ਨਹੀਂ ਕੀਤੀ। ਉਹ ਜਾਣੀ ਕਿ ਆਪਣੀ ਗੁੰਡਾਗਰਦੀ ਔਰ ਧੱਕੇਸ਼ਾਹੀ ਕਰਨਾ ਚਾਹੁੰਦੀ ਆ। ਪਰ ਜਦੋਂ ਪੁਲਿਸ ਪ੍ਰਸ਼ਾਸਨ ਵੀ ਆਏ ਆ, ਪੁਲਿਸ ਪ੍ਰਸ਼ਾਸਨ ਨੇ ਵੀ ਸਾਡੀ ਕੋਈ ਠੋਸ ਰਣਨੀਤੀ ਨਹੀਂ ਤਿਆਰ ਕਰ ਸਕੇ। ਇਸ ਕਰਕੇ ਪਿੰਡ ਵਾਸੀਆਂ ਦਾ ਰੋਸ ਆ ਔਰ ਸਰਕਾਰ ਨੂੰ ਵੀ ਬੇਨਤੀ ਆ ਕਿ ਇਸ ਇਹਨੂੰ ਜਿਹੜਾ ਠੇਕਾ ਇਹਨੂੰ ਪਿੰਡ ਤੋਂ ਰਿਹਾਇਸ਼ੀ ਏਰੀਏ ਤੋਂ ਬਾਹਰ ਕੀਤਾ ਜਾਵੇ, ਕਿਉਂਕਿ ਲਾਗੇ ਮੰਦਿਰ ਆ ਤੇ ਬਿਰਧ ਆਸ਼ਰਮ ਵੀ ਆ, ਤੇ ਇਸੇ ਰਸਤੇ ਵਿੱਚੋਂ ਲੜਕੇ ਲੜਕੀਆਂ ਸਕੂਲ 'ਚ ਜਾਂਦੇ ਆ, ਧੀਆਂ ਭੈਣਾਂ ਸੈਰ ਕਰਦੀਆਂ, ਕੱਲ੍ਹ ਨੂੰ ਕੋਈ ਮਿਸਹੈਪਨ ਹੋ ਸਕਦੀ ਆ। ਤਾਂ ਕਿ ਪਿੰਡ ਵਾਲੇ ਰਿਹਾਇਸ਼ੀ ਏਰੀਆ ਹੋਣ ਕਰਕੇ ਤਾਂ ਲੋਕਾਂ ਦੇ ਇਹਦੇ ਵਿੱਚ ਰੋਸ ਆ ਵੀ ਠੇਕਾ ਜਿਹੜਾ ਬ੍ਰਾਂਚ ਖੋਲ੍ਹੀ ਆ, ਇਹਨੂੰ ਨਜਾਇਜ਼ ਖੋਲ੍ਹੀ ਗਈ, ਇਹਨੂੰ ਇੱਥੋਂ ਚੱਕਿਆ ਜਾਵੇ।
ਇਹ ਕਦੋਂ ਤੋਂ ਖੁੱਲਿਆ, ਕਦੋਂ ਠੇਕਾ
ਇਹ? ਸੱਤ ਨੂੰ ਸਾਡਾ ਇਹਨਾਂ ਦਾ ਫੈਸਲਾ ਦੋ ਚਾਰ ਦਿਨ ਪਹਿਲਾਂ ਖੁੱਲਿਆ, ਤਿੰਨ ਚਾਰ ਤਰੀਕ ਨੂੰ ਖੁੱਲ੍ਹਾ ਔਰ ਸੱਤ ਨੂੰ ਬਹਿ ਕੇ ਅਸੀਂ ਫੈਸਲਾ ਕੀਤਾ ਸੱਤ ਨੌ ਵੀਹ ਸੌ ਚੌਵੀ ਨੂੰ। ਪਰ ਉਹਦੇ ਵਿੱਚ ਅਸੀਂ ਦਸ ਦਿਨ ਦਾ ਸਮਾਂ ਦਿੰਦੇ ਸੀ, ਇਹਨਾਂ ਨੇ ਵੀਹ ਦਿਨ ਦਾ ਸਮਾਂ ਲਿਆ ਵੀ ਵੀਹ ਦਿਨ ਦੇ ਵਿੱਚ ਅਸੀਂ ਇਹਨੂੰ ਠੇਕਾ ਇੱਥੋਂ ਚੱਕ ਕੇ ਹੋਰ ਪਾਸੇ ਲੈ ਜਾਵਾਂਗੇ, ਪਰ ਵੀਹ ਦਿਨਾਂ ਤੋਂ ਬਾਅਦ ਵੀ ਇਹਨਾਂ ਨੇ ਨਹੀਂ ਚੱਕਿਆ। ਹੁਣ ਦਸ ਦਿਨ ਉੱਪਰ ਹੋ ਗਿਆ, ਇੱਕ ਇੱਕ ਮਹੀਨਾ ਹੋ ਗਿਆ ਔਰ ਇੱਕ ਮਹੀਨੇ ਦੇ ਵਿੱਚ ਇਹਨੇ ਲੋਕੇਸ਼ਨ ਚੇਂਜ ਨਹੀਂ ਕੀਤੀ, ਜਦ ਕਿ ਸਾਨੂੰ ਵੀਹ ਦਿਨ ਦਾ ਸਮਾਂ ਦਿੱਤਾ ਸੀ। ਔਰ ਠੇਕੇਦਾਰ ਦੀ ਜਿਹੜਾ ਬਨੀਤ ਕੁਮਾਰ ਜੀ ਆ, ਉਹਨਾਂ ਦੀ ਇਹ ਗੁੰਡਾਗਰਦੀ ਆ ਕਿ ਉਹ ਧੱਕੇ ਦੇ ਨਾਲ ਠੇਕਾ ਚਲਾਉਣਾ ਚਾਹੁੰਦੇ ਆ, ਨਜਾਇਜ਼ ਠੇਕਾ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ, ਅਗਰ ਇਹਨਾਂ ਨੇ ਠੇਕਾ ਇੱਥੋਂ ਚੇਂਜ ਨਾ ਕੀਤੀ ਤਾਂ ਅਸੀਂ ਵੱਡੇ ਲੈਵਲ ਤੇ ਸੰਘਰਸ਼ ਇੱਥੋਂ ਸ਼ੁਰੂ ਕਰਾਂਗੇ।
ਕਿਉਂਕਿ ਅਪ੍ਰੈਲ ਦੇ ਵਿੱਚ ਨਵੇਂ ਠੇਕੇ ਅਲਾਟ ਹੋ ਜਾਂਦੇ ਆ, ਮਾਰਚ ਦੇ ਵਿੱਚ ਬੋਲੀ ਹੋਣ ਤੋਂ ਬਾਅਦ ਹੁਣ ਅਕਤੂਬਰ ਮਹੀਨਾ ਚੱਲ ਪਿਆ, ਇਹ ਮਤਲਬ ਇੰਨਾ ਲੇਟ ਇੱਥੇ ਖੋਲ੍ਹਣ ਦਾ ਕਾਰਨ ਕੀ ਹੈ, ਪੰਜ ਛੇ ਮਹੀਨੇ?
ਕਿਉਂ? ਕਿਉਂਕਿ ਜਿਹੜਾ ਬਿਰਕਾਂ ਦਾ ਠੇਕਾ ਸੀ, ਵੀਹ ਸੌ ਬਾਰਾਂ ਦੇ ਵਿੱਚ ਅਸੀਂ ਪੰਚਾਇਤ 'ਚ ਮਤਾ ਪਾਇਆ ਸੀ। ਮਤਾ ਪਾ ਕੇ ਇਹ ਗੱਲ ਕਹੀ ਸੀ ਵੀ ਮੰਨ ਲਓ ਉਦੋਂ ਠੇਕਾ ਇਹਨਾਂ ਨੇ ਚੱਕ ਲਿਆ ਸੀ। ਔਰ ਵੀਹ ਸੌ ਬਾਰਾਂ ਤੋਂ ਬਾਅਦ ਹੁਣ ਇਹਨਾਂ ਨੇ ਜਿਹੜੀ ਬ੍ਰਾਂਚ ਖੋਲ੍ਹੀ ਗਈ ਆ, ਹੁਣ ਠੇਕਾ ਨਹੀਂ, ਇਹ ਇੱਕ ਬ੍ਰਾਂਚ ਖੋਲ੍ਹ ਲਈ, ਇਹਨੇ ਧੱਕੇ ਸ਼ਾਹੀ ਨਾਲ ਬ੍ਰਾਂਚ ਖੋਲ੍ਹੀ ਆ। ਜਦ ਕਿ ਇਹਨਾਂ ਨੂੰ ਬਾਰ-ਬਾਰ ਬੇਨਤੀਆਂ ਕੀਤੀਆਂ ਸੀ ਵੀ ਇਹ ਰੋਡ ਜਿਹੜਾ ਚੱਲਦਾ ਆ, ਇੱਥੋਂ ਸਾਡੇ ਲੜਕੇ ਲੜਕੀਆਂ ਜਾਂ ਧੀਆਂ ਭੈਣਾਂ ਸੈਰ ਵੀ ਕਰਦੀਆਂ, ਛੋਟੇ ਬੱਚੇ ਜਿਹੜੇ ਆ ਸਕੂਲਾਂ ਨੂੰ ਜਾਂਦੇ ਆ, ਕੋਈ ਸਾਈਕਲ ਤੇ ਜਾ ਰਿਹਾ, ਕੋਈ ਸਕੂਟੀ ਤੇ ਜਾ ਰਿਹਾ, ਤਾਂ ਕਿ ਕੋਈ ਕੱਲ੍ਹ ਨੂੰ ਸ਼ਰਾਬੀ ਕੋਈ ਮਿਸਹੈਪਨ ਨਾ ਹੋ ਸਕੇ। ਪਰ ਪ੍ਰਸ਼ਾਸਨ ਨੇ ਸਾਡੀ ਕੋਈ ਸਾਡੀ ਵਾਲੇ ਪਾਸੇ ਕੋਈ ਵਧੀਆ ਨਹੀਂ ਹੋ ਸਕੀ। ਠੀਕ, ਧੰਨਵਾਦ ਜੀ। ਅਸੀਂ ਪ੍ਰਸ਼ਾਸਨ ਤੋਂ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਹ ਇੱਥੋਂ ਠੇਕੇ ਨੂੰ ਜਿਹੜਾ ਮੰਨ ਲਓ ਚੁਕਾਇਆ ਜਾਵੇ, ਰਿਹਾਇਸ਼ੀ ਏਰੀਆ 'ਚ ਠੇਕਾ ਆ, ਤੇ ਸਾਡੀ ਇੰਨੀ ਬੇਨਤੀ ਆ। ਅਗਰ ਜੇ ਪ੍ਰਸ਼ਾਸਨ ਨੇ ਇਹ ਇਹਨੂੰ ਠੇਕੇ ਨੂੰ ਇੱਥੋਂ ਨਹੀਂ ਚੁਕਾਉਂਦੀ ਤਾਂ ਅਸੀਂ ਵੱਡੇ ਲੈਵਲ ਤੇ ਸੰਘਰਸ਼ ਕਰਨ ਨੂੰ ਤਿਆਰ ਹਾਂ।
ਨਹੀਂ, ਫਿਰ ਵੀ ਚਲੋ ਕੀ ਕਹਿਣਾ ਚਾਹੁੰਦੇ ਜਿਵੇਂ ਅੱਜ ਇੱਥੇ ਲੋਕ ਧਰਨੇ ਤੇ?
ਐਕਸਾਈਜ਼ ਡਿਪਾਰਟਮੈਂਟ ਦਾ ਕੰਮ ਹੈਗਾ ਜੀ, ਉੱਥੇ ਡਿਊਟੀ ਲਗਾਤੀ ਹੈ, ਚੌਂਕੀ ਇੰਚਾਰਜ ਸਾਹਿਬ ਖੜੇ ਆ, ਐਕਸਾਈਜ਼ ਇੰਸਪੈਕਟਰ ਤੇ ਈਟੀਓ ਨਾਲ ਉਹਨਾਂ ਦੀ ਗੱਲ ਹੋਈ ਸੀ, ਉਹ ਆਪੇ ਜਿਹੜਾ ਹੈਗਾ ਉਹ ਆਪਣੇ ਤੌਰ ਤੇ ਫੈਸਲਾ ਕਰ।